ਇਦੇ ਵਿੱਚ ਦੱਸਣ ਵਾਲੀ ਗੱਲ ਇਹ ਹੈ ਕਿ ਮਾਨਯੋਗ ਐਸਐਸਪੀ ਸ਼੍ਰੀ ਸਰਤਾਜ ਚੱਲ ਆਈਪੀਐਸ ਐਸਐਸਪੀ ਸੰਗਰੂਰ ਸਾਹਿਬ ਦੀ ਸੁਪਰਵਾਈਜ਼ਨ ਹੇਠ ਜਿਹੜੀ ਸਾਡੀ ਸੀਆਈਏ ਦੀ ਟੀਮ ਹੈ ਜਿਹਦੇ ਵਿੱਚ ਹੈੱਡ ਕਰਦੇ ਨੇ ਐਸਪੀ ਦਵਿੰਦਰ ਸਿੰਘ ਅਤਰੀ ਡੀਐਸਪੀ ਡੀ ਦਲਜੀਤ ਸਿੰਘ ਤੇ ਇਨਸਪੈਕਟਰ ਸੰਦੀਪ ਇਹ ਪੂਰੇ ਪੰਜਾਬ ਦੇ ਵਿੱਚ ਇੱਕ ਨਾ ਮੋਬਾਈਲ ਟਾਵਰਸ ਦੇ ਇੱਕ-ਇੱਕ ਇਕੁਪਮੈਂਟ ਦੇ ਵਿੱਚ ਇੱਕ ਕੋਈ ਚਿਪ ਪੈਂਦੀ ਸੀ ਉਹਨਾਂ ਦੀਆਂ ਚੋਰੀਆਂ ਬਹੁਤ ਵਧ ਗਈਆਂ ਸੀ ਤੇ ਆਪਣੇ ਆਲੇ ਦੁਆਲੇ ਪੰਜ ਸੱਤ ਜ਼ਿਲ੍ਹਿਆਂ ਚ ਵੀ ਬਰਨਾਲਾ ਸੰਗਰੂਰ ਬਠਿੰਡਾ ਪਟਿਆਲਾ ਫਤਿਹਗੜ ਸਾਹਿਬ ਇੱਥੇ ਸਾਰੇ ਕਿਤੇ ਚੋਰੀ ਹੋ ਰਹੀਆਂ ਸੀਗੀਆਂ ਤੇ ਛੇਤੀ ਛੇਤੀ ਤੈਨੂੰ ਪਤਾ ਹੈ ਵੀ ਜਿਵੇਂ ਮੁਕਦਮੇ ਕਈ ਵਾਰੀ ਦਰਜ ਹੁੰਦੇ ਨਹੀਂ ਹੁੰਦੇ ਉਹ ਉਹ ਕਾਫੀ ਪਰੇਸ਼ਾਨ ਉਤੋਂ ਪ੍ਰੈਸ਼ਰ ਤਾਂ ਇਹ ਕਿਸੇ ਜ਼ਿਲ੍ਹੇ ਦੇ ਵੀ ਕਾਬੂ ਨਹੀਂ ਸੀ ਆ ਰਹੇ ਤੇ ਫਿਰ ਇਹ ਤਫ਼ਤੀਸ਼ ਜਿਹੜੀ ਸਾਡੇ ਜ਼ਿਲ੍ਹੇ ਚ ਤਿੰਨ ਐਫ ਆਈ ਆਰਾਂ ਲਾਜ ਹੋਈਆਂ ਸੀਗੀਆਂ ਤੇ ਉਹ ਐਸ ਐਸ ਪੀ ਸਾਹਿਬ ਨੇ ਉਹਦੀ ਇਨਵੈਸਟੀਗੇਸ਼ਨ ਇਨਸਪੈਕਟਰ ਸੀਆਈਏ ਜਾਂ ਸੀਆਈਏ ਦੀ ਜਿਹੜੀ ਸੀਨੀਅਰ ਟੀਮ ਹੈ ਇਹਨਾਂ ਨੂੰ ਇਹ ਦਿੱਤੀ ਇਨਵੈਸਟੀਗੇਸ਼ਨ ਕਰਨ ਲਈ ਵੀ ਇਹਨਾਂ ਨੂੰ ਕਿਸੇ ਹਾਲਤ ਚ ਵੀ ਟ੍ਰੇਸ ਕਰੋ ਤਾਂ ਆ 12 6 ਨੂੰ ਫਿਰ ਇਹਨਾਂ ਨੂੰ ਲੀਡ ਮਿਲੀ ਤਾਂ ਇਹਨਾਂ ਨੇ ਇਹ ਚਾਰ ਬੰਦੇ ਆਪਣੀ ਲੀਡ ਦੇ ਹਿਸਾਬ ਨਾਲ ਇਹਨਾਂ ਨੂੰ ਚਾਰ ਬੰਦੇ ਨੂੰ ਰਾਉਂਡ ਅਪ ਕੀਤਾ ਉਹ ਤੁਹਾਨੂੰ ਦੱਸਣਾ ਸੀਗਾ ਕਿ ਉਹ ਜਿਹੜਾ ਡਿਵਾਈਸ ਹੈ ਉਹ ਜਿਹੜੀ ਚਿਪ ਹੈ ਉਹ 2.5 ਲੱਖ ਰੁਪਏ ਦੀ ਮਤਲਬ ਨਵੀਂ ਆਉਂਦੀ ਆ ਤਾਂ ਇਹਨਾਂ ਨੇ 100 ਤੋਂ ਉੱਤੇ ਵਾਰਦਾ ਤਾਂ ਮੰਨੀਆਂ ਜਿਹਦੇ ਚ ਤਕਰੀਬਨ 40 50 ਮਤਲਬ ਜਿਹੜੀਆਂ ਰਜਿਸਟਰਡ ਇੱਧਰ ਉੱਧਰ ਉਹ ਸਾਰੀਆਂ ਟਰੇਸ ਹੋ ਚੁੱਕੀਆਂ ਤੇ ਇਹਨਾਂ ਤੋਂ 31 ਡਿਵਾਈਸ ਜਿਹੜੇ ਨੇ ਉਹ ਰਿਕਵਰ ਵੀ ਹੋ ਚੁੱਕੇ ਆ ਤੇ ਹੁਣੇ 3 ਦਿਨ ਦੇ ਰਿਮਾਂਡ ਤੇ ਨੇ ਇਹਨਾਂ ਦਾ ਪ੍ਰੀਵੀਅਸ ਕੋਈ ਜਿਹੜਾ ਕ੍ਰਿਮੀਨਲ ਰਿਕਾਰਡ ਨਹੀਂ ਸਾਹਮਣੇ ਆਇਆ ਜਿਹੜੀ ਬਹੁਤ ਇੱਕ ਵਧੀਆ ਗੱਲ ਦੱਸਣ ਵਾਲੀ ਹੈ ਕਿ ਉਸ ਉਹਨਾਂ ਕੰਪਨੀਆਂ 'ਚ ਹੀ ਇਹ ਕੰਮ ਕਰਦੇ ਸੀਗੇ ਉੱਥੇ ਪਹਿਲਾਂ ਜਦੋਂ ਲੱਗੇ ਹੋਏ ਸੀ ਤਾਂ ਉਦੋਂ ਮਾੜੀ-ਮੋਟੀ ਚੋਰੀ ਉੱਥੇ ਕੋਈ ਤਾਰ ਵੇਚ ਲਈ ਕੋਈ ਇੱਧਰ ਛੋਟੀ ਮੋਟੀ ਤੇ ਫਿਰ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਇੱਕ ਇੰਨਾ ਮਹਿੰਗਾ ਡਿਵਾਈਸ ਹੈ ਤਾਂ ਇਹਨਾਂ ਦੇ ਦਿਮਾਗ 'ਚ ਆਇਆ ਤੇ ਇਹਨਾਂ ਨੇ ਆਪਸ 'ਚ ਪਲਾਨ ਕਰਕੇ ਇਹਨਾਂ ਚਾਰਾਂ 'ਚੋਂ ਇੱਕ ਪ੍ਰੇਮ ਹੈਗਾ ਉਹ ਇਹਦਾ ਮਾਸਟਰਮਾਈਂਡ ਹੈ ਉਹਦੇ ਦਿਮਾਗ 'ਚ ਖੁਰਾਫਾਤੀ ਫਿਰ ਆਈਡੀਆ ਆਇਆ ਤਾਂ ਉਹਨਾਂ ਨੇ ਫਿਰ ਕੰਪਨੀ ਦੇ ਵਿੱਚ ਹੀ ਕੰਮ ਕਰ ਰਹੇ ਤੇ ਉੱਥੋਂ ਹੀ ਚੋਰੀ ਕਰਨੀ ਸ਼ੁਰੂ ਕੀਤੀ ਤੇ ਦਿਸ ਇਜ਼ ਅ ਵੈਰੀ ਗੁੱਡ ਰਿਕਵਰੀ ਐਂਡ ਅਚੀਵਮੈਂਟ ਸੰਗਰੂਰ ਪੁਲਿਸ ਦੀ ਤੇ ਪੰਜਾਬ ਭਰ ਦੇ ਵਿੱਚ ਗੰਦ ਪਾ ਰਹੇ ਸੀਗੇ ਤੇ ਇਹਨਾਂ ਨੂੰ ਕਾਬੂ ਕੀਤਾ ਇਹ ਵੀ ਤਾਂ ਬੇਦੀਗੇ ਸਰ ਸਭ ਸਮਾਨ ਚੋਰੀ ਕਰਦੇ ਇਹਨੂੰ ਵੇਚਦੇ ਇਹ ਫਰਦਰ ਇੱਕ ਬੰਦਾ ਨੋਮੀਨੇਟ ਹੋਇਆ ਜੀ ਇਹਦੇ ਪ੍ਰਿੰਸ ਨਾਮ ਹੈ ਨਾ ਸ਼ਾ ਚਮਕੌਰ ਸਾਹਿਬ ਦਾ ਰੈਨ ਵਾਲਾ ਰਾਜਪੁਰੇ ਦਾ ਉਹ ਹੁਣ ਭੱਜਿਆ ਹੋਇਆ ਹੈਗਾ ਉਹਨੂੰ ਵੀ ਛੇਤੀ ਆਪਾਂ ਰਾਉਂਡ ਅਪ ਕਰਾਂਗੇ ਤੇ ਫਿਲਹਾਲ ਉਹਦੇ ਬਾਰੇ ਆ ਰਿਹਾ ਸਾਹਮਣੇ ਵੀ ਉਹਨੂੰ ਵੇਚਦੇ ਸੀਗੇ ਸੰਗਰੂਰ ਦੀ ਤਾਂ ਨਿਕਲੇ ਸੰਗਰੂਰ ਚ ਕਿੰਨੀਆਂ ਚੋਰੀਆਂ ਮਨੇ ਕਰਨੀਆਂ ਸੰਗਰੂਰ ਚ ਤਿੰਨ ਤਾਂ ਸਾਡੀਆਂ ਐਫ ਆਈ ਆਰ ਐਂ ਰਜਿਸਟਰਡ ਨੇ ਤੇ ਕਾਫੀ ਚੋਰੀਆਂ ਇਹਨਾਂ ਨੇ ਕੀਤੀਆਂ ਨੇ ਇੱਥੇ ਮੈਂ ਤੁਹਾਨੂੰ ਦੱਸ ਰਿਹਾ ਵੀ 100 ਤੋਂ ਵੱਧ ਤਾਂ ਮੰਨਦੇ ਨੇ ਤੇ ਅਜੇ 6-7 ਜ਼ਿਲ੍ਹੇ ਨੇ ਜਿਹੜੀਆਂ ਸਾਡੇ ਹਿੱਸੇ ਆਈਆਂ ਉਸ ਹਿਸਾਬ ਨਾਲ ਪਾਟ ਰਿਕਵਰ ਕੀਤੇ ਨੇ ਕਿੱਥੇ ਸਟੋਰ ਕਰਦੇ ਨੇ ਜਿਆਦਾ ਕਿੱਤੀ ਟਾਲਾਂ ਦੇ ਨੇ ਮਤਲਬ ਇਹਨਾਂ ਨੇ ਕਾਰ ਇਹਨਾਂ ਤੋਂ ਇੱਕ ਕਾਰ ਵੀ ਰਿਕਵਰ ਹੋਈ ਐ Swift Desire ਕਾਰ ਵੀ ਰਿਕਵਰ ਹੋਈ ਐ ਉਹ ਮਤਲਬ ਕੱਢ ਕੇ ਉਹ ਕਾਰ 'ਚ ਰੱਖਣਾ ਕਰਨਾ ਉਹ ਕੋਈ ਐਡਾ ਵੱਡਾ ਡਿਵਾਈਸ ਨਹੀਂ ਹੈਗਾ ਉਹ ਡਿਵਾਈਸ ਦੇ ਵਿੱਚੋਂ ਇੱਕ ਛੇਪੀ ਹੁੰਦੀ ਐ ਜਿਹੜੀ ਇੰਨੀ ਮਹਿੰਗੀ ਐ ਜਿਵੇਂ ਮੋਬਾਈਲ ਦੀ ਚਿਪ ਆਇਆ ਇਸ ਤਰ੍ਹਾਂ ਦੀ ਕੋਈ ਚਿਪ ਆ ਗਈ ਹੈ ਕਿ ਉਹ ਹੁੰਦੀ ਮਹਿੰਗੀ ਹੈ ਬਹੁਤ ਦੋ ਨਾਮਿਨੇਟ ਹੋਏ ਉਹਨਾਂ ਨੂੰ ਇਤਨੀ ਵੇਚ ਦਿੱਤੀ ਦੋਸਤ ਜੀ ਸੰਦੀਪ ਇੱਕ ਨੂੰ ਵੇਚਦੇ ਸੀ ਪ੍ਰਿੰਸ ਨੂੰ ਵੇਚਦੇ ਸੀ ਜਿਹੜਾ ਦੂਜਾ ਹੋ ਇਹਨਾਂ ਨਾਲ ਚੋਰੀ ਕਰਦਾ ਸੀ ਅਗਰ ਆ ਕੇ ਹਾਂ ਫਰਦਰ ਮਤਲਬ ਉਹ ਵੀ ਇਹਨਾਂ ਦਾ ਪਾਰਟ ਹੋਣਾ ਚਾਰ ਤਾਂ ਫੜੇ ਗਏ ਚਾਰ ਬੰਦੇ ਤਾਂ ਫੜੇ ਗਏ ਜੀ ਇਹਦੇ ਚ ਤੇ ਮਤਲਬ ਦੋ ਹੋਰ ਨਾਮਿਨੇਟ ਹੋ ਗਏ ਜਿਹੜੇ ਦੋ ਨਾਮਿਨੇਟ ਹੋਏ ਉਹਨਾਂ ਚੋਂ ਇੱਕ ਚੋਰੀ ਕਰਨ ਵਾਲਾ 파ਟਨਰ ਹੈ ਇਹਨਾਂ ਦਾ ਤੇ ਇੱਕ ਜਿਹਨੂੰ ਵੇਚਦੇ ਸੀਗੇ ਇਹਦੀ ਕਿੰਨੀ ਉਮਰ ਕਿੰਨੀ ਕੈਜੀ ਸਾਰੇ 25 26 ਸਾਲ ਦੀ ਉਮਰ ਦੇ ਨੇ ਤੇ ਪ੍ਰੀਵੀਅਸ ਕੋਈ ਰਿਕਾਰਡ ਇਹਨਾਂ ਦਾ ਹੈ ਨਹੀਂਗਾ ਕਿਸੇ ਤਰ੍ਹਾਂ ਦਾ ਵੀ ਕ੍ਰਿਮੀਨਲ ਇਹ ਕੋਈ ਨਸ਼ਾ ਵਗੈਰਾ ਵੀ ਕਰਦੇ ਇੱਥੇ ਸਾਹਮਣੇ ਕੋਈ ਕੋਈ ਵੇਖੋ ਅੱਜ ਕੱਲ ਇਹ ਅਲਮਤ ਤੋਂ ਤਾਂ ਕੋਈ ਬਹੁਤ ਘੱਟ ਲੋਕ ਐਵੇਂ ਦੇ ਜਿਹੜੇ ਵੇਲੜ ਨੇ ਉਹ ਘੱਟ ਹੀ ਬੱਚੇ ਹੋਏ ਨੇ ਪਰ ਇਹ ਤਾਂ ਫਰਦਰ ਜਦੋਂ ਅਜ ਕੋਈ ਟੈਸਟੋਸ ਕਰਾਵਾਂਗੇ ਤਾਂ ਹੀ ਪਤਾ ਲੱਗੂਗਾ ਸਰ ਐਕਟ ਵੀ ਉੱਥੇ ਮੁਲਾਜ਼ਮ ਸੀ ਯੈਸ ਲਗਾਤਾਰ ਉੱਥੇ ਨਹੀਂ ਯੂ ਕੈਨ ਸੇ ਡਿਫਰੈਂਟ ਚ ਵੀ ਹੈਗੇ ਤੇ ਰਲ ਕੇ ਇਹਨਾਂ ਨੇ ਕੀਤਾ ਜਿਹੜੇ ਪਾਟ ਵੇਚੇ ਨੇ ਉਹਦੇ ਕੋਈ ਵੇਚੇ ਦਾ ਪੈਸਾ ਵੀ ਕੋਈ ਰਿਕਵਰ ਹੋਇਆ ਨਹੀਂ ਜਾਂ ਫਿਲਹਾਲ ਨਹੀਂ ਕੋਈ ਐਮ ਦੀ ਕੈਸ਼ ਰਿਕਵਰੀ ਹੱਲੇ ਨਹੀਂ ਹੋਈ ਹੈ ਗਰੁੱਪ ਕੇ ਚਾਰ ਬੰਦੇ ਆ ਲਿਏ ਜਾਂ ਦੇਖੋ ਨਾ ਹੁਣ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਚ ਚਾਰ ਪਾਏ ਅਰੈਸਟ ਹੋ ਗਏ ਚਾਰਾਂ ਤੋਂ ਬਾਅਦ ਇੱਕ ਹੋਰ ਨਾਮਿਨੇਟ ਹੋ ਗਿਆ ਪੰਜ ਤੇ ਪਲੱਸ ਇੱਕ ਜਿਹਨੂੰ ਵੇਚਦੇ ਸੀ ਤੇ ਦੇ ਆਰ ਔਨ ਪੁਲਿਸ ਰਿਮਾਂਡ ਹੱਲੇ 3 ਦਿਨ ਦਾ ਪੁਲਿਸ ਰਿਮਾਂਡ ਹੈ ਇਹਨਾਂ ਟਾਈਮ ਚ ਜੋ ਹੋਰ ਵੀ ਗੱਲਾਂ ਸਾਹਮਣੇ ਆਉਣਗੀਆਂ ਹੋ ਸਕਦਾ ਕੋਈ ਇਹਦੇ ਤੋਂ ਇਲਾਵਾ ਕੋਈ ਹੋਰ ਤਰ੍ਹਾਂ ਦੀਆਂ ਚੋਰੀਆਂ ਵੀ ਕਰਦੇ ਹੋਣ ਹੋਰ ਵੀ ਕੋਈ ਕ੍ਰਾਈਮ ਕਰਦੇ ਹੋਣ ਕਿ ਉਹ ਸਾਰੀਆਂ ਗੱਲਾਂ ਸਾਫ਼ ਹੋ ਜਾਣਗੀਆਂ ਰਿਮਾਂਡ ਦੇ ਨਾਮ ਹਾਂਜੀ ਪ੍ਰੇਮ ਸਿੰਘ ਜੀ ਪ੍ਰੇਮ ਸਿੰਘ ਜੀ ਕਦੋਂ ਤੋਂ ਇਹ ਚੋਰੀ ਕਰਦੇ ਤੇ ਕਿਸ ਤਰ੍ਹਾਂ ਦਿਮਾਗ ਆਈ ਆ ਵੀ ਇੰਨੇ ਜੂੜੀ ਕਰੀ ਇਹ ਤਾਂ 10 ਦਿਨ ਹੋ ਗਏ 15 ਦਿਨ ਜੀ 10 15 ਦਿਨ ਹੋ ਗਏ ਅੱਛਾ ਇਹ ਵੇ ਕਿ ਕਰਦੇ ਤੁਹਾਨੂੰ ਕਿਤਾ ਪਤਾ ਲੱਗਿਆ ਵੀ ਇਹ 파ਟ ਮਹਿੰਗੇ ਇੰਨਾ ਇਹ ਤੁਹਾਨੂੰ ਮਹਿੰਗੇ ਦਾ ਪਤਾ ਨਹੀਂ ਜੀ ਤੁਹਾਨੂੰ ਜੀ ਫੋਟੋ ਭੇਜੀ ਸੀ ਕਿਸ ਨੇ ਜੀ ਕਿੰਨੇ ਵੇਜ ਜੀ ਬੋਟੋ ਪੈਂਸ਼ਨ ਹੈ ਅੱਛਾ ਕੀ ਕਹਿੰਦਾ ਵੀ ਇਹ ਪਾਰਟ ਕੱਢ ਕੇ ਤੇ ਫਿਰ ਇੰਦਾ ਚੋਰੀ ਕਰਦੇ ਸੀ ਇਹ ਇਹਦਾ ਨਹੀਂ ਕੱਢ ਲੈਣਾ ਜੀ ਨੀਚੇ ਲੱਗਿਆ ਹੁੰਦਾ ਸੀ ਗਾਰਡ ਜੀ ਇਹ ਅੱਛਾ ਤੁਹਾਨੂੰ ਪਤਾ ਜੀ ਵੀ ਇੰਦਾ ਚੋਰੀ ਹੁੰਦਾ ਵੀ ਨਿਕਲ ਜਾਂਦਾ ਹੈ ਨਿਕਲਦਾ ਨਹੀਂ ਜੀ ਇਹ ਅੱਛਾ ਹੈ ਪਰਸਤਾਵਾ ਕੀ ਹੁਣ ਚੋਰੀ ਕੀਤੀ ਆ ਉਹਨੂੰ ਪਰਸਤਾਵਾ ਗਲਤੀ ਹੋ ਗਈ ਜੀ ਬਹੁਤ ਵੱਡੀ ਕੋ ਨਸ਼ਾ ਪਤਾ ਵੀ ਕਰਦਾ ਨਾ ਜੀ ਕਿੰਨਾ بڑا ਕਿੰਨਾ ਹੈ 12 ਜੀ ਉਮਰ ਕਿੰਨੀ ਆ 31 ਹਾਲ ਜੀ